ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਮਿਲਖੀਵਾਲ ਦੇ ਵਾਸੀਆਂ ਨੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਦੇ ਖਿਲਾਫ ਕੀਤਾ protest ਤੇ ਮੁਰਦਾਬਾਦ ਦੇ ਲਾਏ ਨਾਅਰੇ। ਇਸ ਸਬੰਧੀ ਜਦੋਂ ਪੰਨੂ ਨਾਲ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਪੀਏ ਨੇ ਫੋਨ ਤੇ ਦੱਸਿਆ ਕਿ ਇਹ ਆਦਮੀ criminal ਹੈ ਤੇ ਇਸ ਵੱਲੋਂ ਲਾਏ ਗਏ ਸਾਰੇ ਦੋਸ਼ ਝੂਠੇ ਹਨ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪੰਨੂ ਦੇ ਪਿੰਡ ਗਏ ਸੀ। ਅਸੀਂ 1.5 ਘੰਟਾ ਉਹਦੀ ਪਹਿਲਾਂ ਵੇਟ ਕੀਤੀ। ਜਦੋਂ ਉੱਠ ਕੇ ਆਇਆ, ਉਹਨੇ ਐਡੀ ਭੈੜੀ ਸ਼ਬਦਾਵਲੀ ਗੰਦੀ ਬੋਲੀ, ਇਹ ਤੁਹਾਡੇ ਮੀਡੀਆ ਸਾਹਮਣੇ ਨਹੀਂ ਦੱਸ ਸਕਦੇ। ਤੇ ਵੀਰ ਪੰਨੂ ਨੇ ਆਪਣੇ ਪੀਏ ਦੇ ਸਾਹਮਣੇ, ਪੀਏ ਉਹਦੇ ਮੁਲਾਜ਼ਮ ਨੇ, ਮੁਲਾਜ਼ਮ ਪੁਲਿਸ ਵਾਲੇ ਉੱਥੇ ਵੀ ਖੜੇ ਸੀਗੇ, ਉਹਨਾਂ ਦੇ ਸਾਹਮਣੇ ਉਹਨੇ ਧੀਆਂ ਭੈਣਾਂ ਦੀ ਇੰਨੀ ਗਾਲ ਕੱਢੀ ਆ। ਅਸੀਂ ਉਸ ਕਰਕੇ ਵਿਰੋਧ ਕਰ ਰਹੇ ਹਾਂ। ਅਸੀਂ ਇਸ ਬੰਦੇ ਦਾ ਆਪਣੇ ਪਿੰਡ ਵਿੱਚੋਂ ਬਾਈਕਾਟ ਕਰਦੇ ਹਾਂ। ਜੇ ਕੋਈ ਲੋੜ ਪਈ ਤੇ ਪਿੰਡਾਂ ਵਿੱਚ ਜਾ ਕੇ protest ਕਰਾਂਗੇ। ਇਹ ਸਾਡਾ ਰਾਈਟ ਆ, ਅਸੀਂ ਆਪਣਾ ਹੱਕ ਰੱਖ ਸਕਦੇ ਹਾਂ। ਇਹਦੇ ਵਿੱਚ ਪੰਨੂ ਦੀ ਸਾਨੂੰ ਲੋੜ ਨਹੀਂ, ਇਹੋ ਜਿਹੇ ਗੁੰਡੇ ਬੰਦਿਆਂ ਦੀ।
ਤੁਸੀਂ ਕੀ ਕਰਨ ਗਏ ਸੀ ਪੰਨੂ ਕੋਲ?
ਅਸੀਂ ਪੰਨੂ ਕੋਲ ਆਪਣੇ ਪਿੰਡ ਦੇ ਮਸਲੇ ਬਾਬਤ ਗਏ ਸੀਗੇ।
ਅੱਛਾ ਜੀ।
ਉਹਨੂੰ ਆਖਿਆ ਵੀ ਸਾਡਾ ਆਹ ਪਿੰਡ ਦਾ ਮਸਲਾ ਵਾ। ਉਹ ਕਹਿਣ ਲੱਗਾ, ਤੁਸੀਂ ਗੁੱਜਰ ਤੇ ਮੈਨੂੰ 10-10 ਕਿਲੋ ਘਿਓ ਦੇ ਕੇ ਜਾਂਦੇ ਆ, ਤੇ ਤੁਸੀਂ ਕਿੱਧਰ ਆਏ ਜੇ?
ਕੀ ਮਸਲਾ ਹੈ?
ਲੋਕ ਸਭਾ ਦੀ ਟਿਕਟ ਜਿਹੜੀ ਆ ਸ਼ੈਰੀ ਕਲਸੀ ਨੂੰ ਮਿਲ ਚੁੱਕੀ ਆ। ਤੁਸੀਂ ਕੀ ਲੋਕ ਸਭਾ ਦਾ ਮਤਲਬ ਬੂਥ ਲਾਓਗੇ ਪਿੰਡ 'ਚ?
ਅਸੀਂ ਬੂਥ ਨਹੀਂ ਲਾਵਾਂਗੇ, ਅਸੀਂ ਇਹਨਾਂ ਦਾ ਬੂਥ ਨਹੀਂ ਲੱਗਣ ਦੇਵਾਂਗੇ।
ਤੁਸੀਂ ਆਮ ਪਾਰਟੀ ਦੀ ਮਤਲਬ ਵੋਟਾਂ ਨਹੀਂ
ਅਸੀਂ ਵੋਟਾਂ ਨਹੀਂ ਪਾਵਾਂਗੇ, ਬਾਈਕਾਟ ਕਰਤਾ ਪੂਰਨ ਤੌਰ ਤੇ। ਦੇਖਿਆ ਜਾ ਸਕਦਾ ਸਾਰਾ ਪਿੰਡ ਇਕੱਠਾ, ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ।
ਨਹੀਂ, ਤੁਸੀਂ ਕੀ ਕਰਨ ਗਏ ਸੀ ਪੰਨੂ ਕੋਲ?
ਅਸੀਂ ਉਹਦਾ ਆਪਣੇ ਪਿੰਡ ਦਾ ਮਸਲਾ ਸੀ।
ਕੀ ਮਸਲਾ ਸੀ ਪਿੰਡ ਦਾ?
ਅਸੀਂ ਵੋਟਾਂ ਖਾਤਰ ਹੀ ਗਏ ਸੀ। ਉਹ ਇੱਕ ਸਾਡੇ ਪਿੰਡ ਤੋਂ ਗੁੱਜਰ ਬੈਠੇ ਨੇ ਆਣ ਕੇ, ਦੂਜੇ ਪਿੰਡ ਦੇ ਗੁੱਜਰ ਨੇ, ਦੂਜੇ ਪਿੰਡ ਦੀ ਪੈਲੀ ਆ, ਠੀਕ ਹੈ ਜੀ, ਕੋਟ ਕਰਮਚੰਦ ਦਾ ਰਕਬਾ, ਤੇ ਸਾਡੇ ਪਿੰਡ ਆਣ ਕੇ ਉਹਨੇ ਵੋਟਾਂ ਬਣਾਈਆਂ। ਅਸੀਂ ਉਹਨੂੰ ਕਹਿਣ ਗਏ ਸੀ ਤੇ ਅੱਗੋਂ ਉਹਦੀ ਵਰਡਿੰਗ ਕੀ ਆ ਇੱਕ ਪੰਨੂ ਦੀ, ਕਹਿੰਦਾ ਗੁੱਜਰ ਤੇ ਮੈਨੂੰ 10-10 ਕਿਲੋ ਘਿਓ ਦਿੰਦੇ ਆ। ਆਪਣੇ ਮੁਲਾਜ਼ਮਾਂ ਨੂੰ ਆਵਾਜ਼ ਮਾਰ ਕੇ ਕਹਿੰਦਾ, ਆ ਲੈ ਵਿਖਾਓ ਪੀਪੇ ਘਿਓ ਦੇ। ਇਹ ਕਿਹੋ ਜਿਹਾ ਲੀਡਰ ਜਿਹੜਾ 10 ਕਿਲੋ ਘਿਓ ਦੇ ਗਿਆ, ਲੱਖ ਲਾਹਨਤ ਇਹੋ ਜਿਹੇ ਲੀਡਰ ਤੇ। ਵੋਟਾਂ ਨੇ ਕਿਸੇ ਨੇ ਬਣਾਈਆਂ, ਵੋਟਾਂ ਦੋ ਨੰਬਰ ਤੇ ਬਣੀਆਂ ਨੇ। ਅਸੀਂ ਉਹ ਬੰਦਾ ਸਾਹਮਣੇ ਲਿਆਵਾਂਗੇ ਜਿਸ ਬੰਦੇ ਨੇ ਵੋਟਾਂ ਬਣਵਾਈਆਂ ਨੇ।
ਤੁਸੀਂ ਵੋਟਾਂ ਕਟਾਉਣ ਵਾਸਤੇ ਗਏ ਸੀ?
ਅਸੀਂ ਵੋਟਾਂ ਕਟਵਾਉਣ ਵਾਸਤੇ ਗਏ ਸੀਗੇ ਅਸੀਂ।
ਅੱਗੋਂ ਤੁਹਾਡੇ ਨਾਲ ਗਲਤ ਬੋਲੇ?
ਗਲਤ ਬੋਲਿਆ, ਗੰਦੀ ਭਾਸ਼ਾ ਵਰਤੀ ਉਹਨੇ।
ਇਸ ਨੂੰ ਗਾਲਾਂ ਵੀ ਕੱਢੀਆਂ ਗਈਆਂ?
ਬਹੁਤ ਗਾਲਾਂ ਕੱਢੀਆਂ, ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ ਉਹਨੇ। ਉਹਨੇ ਇੱਥੋਂ ਤੱਕ ਵੀ ਕਿਹਾ ਕਿ ਤੁਸੀਂ ਇੱਥੇ ਮੇਰੀ ਭੈਣ ਮੰਗਣ ਆਏ ਜੇ, ਤੁਸੀਂ ਮੈਨੂੰ ਰਿਸ਼ਤਾ ਕਰਨ ਆਏ ਜੇ। ਇਹ ਪੰਨੂ ਦੀ ਬੋਲੀ ਆ। ਅਸੀਂ ਇਹੋ ਜਿਹੇ ਗੁੰਡੇ ਬੰਦਿਆਂ ਨੂੰ ਪਿੰਡ ਨਹੀਂ ਮੁੜਦੇ ਹੈਗੇ।
ਹੁਣ ਤੁਸੀਂ ਕੀ ਕਹਿਣਾ?
ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ ਅੱਜ। ਅਸੀਂ ਇਸ ਬੰਦੇ ਦਾ ਪੂਰਨ ਤੌਰ ਤੇ ਬਾਈਕਾਟ ਕਰ ਦਾਂਗੇ, ਕਰ ਰਹੇ ਹਾਂ। ਇਹ ਮੀਡੀਆ ਦੇ ਸਾਹਮਣੇ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ, ਇਹ ਬੰਦੇ ਦਾ ਬਾਈਕਾਟ ਕਰਾਂਗੇ, ਇਹ ਸਾਡੇ ਪਿੰਡ ਨਹੀਂ ਵੜੂਗਾ। ਜੇ ਕੋਈ ਬੰਦਾ ਕੋਈ ਪਿੰਡ ਵਿੱਚੋਂ ਪੰਚਾਇਤ ਤੋਂ ਲਾਂਭੇ ਜਾ ਕੇ ਜਾਊਗਾ, ਅਸੀਂ ਉਹਦੇ ਪਿੰਡ ਚੋਂ ਹੁੱਕਾ ਪਾਣੀ ਛਕਾਂਗੇ ਤਾਂ। ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਲਬੀਰ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਲਬੀਰ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਲਬੀਰ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕੀ ਮਸਲਾ ਸੀ ਪਿੰਡ ਦਾ?
ਅਸੀਂ ਵੋਟਾਂ ਖਾਤਰ ਹੀ ਗਏ ਸੀ। ਕੋਈ ਇੱਕ ਸਾਡੇ ਪਿੰਡ ਤੋਂ ਗੁੱਜਰ ਬੈਠੇ ਨੇ ਆਣ ਕੇ, ਦੂਜੇ ਪਿੰਡ ਦੀ ਹੱਦ, ਦੂਜੇ ਪਿੰਡ ਦੇ ਗੁੱਜਰ ਨੇ, ਦੂਜੇ ਪਿੰਡ ਦੀ ਪੈਲੀ ਆ, ਠੀਕ ਹੈ ਜੀ, ਕੋਟ ਕਰਮਚੰਦ ਦਾ ਰਕਬਾ ਤੇ ਸਾਡੇ ਪਿੰਡ ਆਣ ਕੇ ਉਹਨੇ ਵੋਟਾਂ ਬਣਾਈਆਂ। ਅਸੀਂ ਉਹਨੂੰ ਕਹਿਣ ਗਏ ਸੀ ਤੇ ਅੱਗੋਂ ਉਹਦੀ ਵਰਡਿੰਗ ਕੀ ਆ ਇਸ ਪੰਨੂ ਦੀ, ਕਹਿੰਦਾ ਗੁੱਜਰ ਤੇ ਮੈਨੂੰ 10-10 ਕਿਲੋ ਘਿਓ ਦਿੰਦੇ। ਆਪਣੇ ਮੁਲਾਜ਼ਮਾਂ ਨੂੰ ਆਵਾਜ਼ ਮਾਰ ਕੇ ਕਹਿੰਦਾ, ਆ ਲੈ ਵਿਖਾਓ ਪੀਪੇ ਘਿਓ ਦੇ। ਇੱਕ ਇਹੋ ਜਿਹਾ ਲੀਡਰ ਜਿਹੜਾ 10 ਕਿਲੋ ਘਿਓ ਦੇ ਲੱਗਿਆ, ਲੱਖ ਲਾਹਨਤ ਇਹੋ ਜਿਹੇ ਲੀਡਰ ਤੇ।
ਵੋਟਾਂ ਬਣਵਾਈਆਂ ਕਿਹਨੇ ਪਿੰਡ ਦੀਆਂ ਜਦੋਂ?
ਵੋਟਾਂ ਨਹੀਂ ਕਿਸੇ ਨੇ ਬਣਾਈਆਂ, ਵੋਟਾਂ 2 ਨੰਬਰ ਤੇ ਬਣੀਆਂ ਨੇ। ਅਸੀਂ ਉਹ ਬੰਦਾ ਸਾਹਮਣੇ ਲਿਆਵਾਂਗੇ ਜਿਸ ਬੰਦੇ ਨੇ ਵੋਟਾਂ ਬਣਵਾਈਆਂ ਨੇ।
ਤੁਸੀਂ ਵੋਟਾਂ ਕਟਾਉਣ ਵਾਸਤੇ ਗਏ ਸੀ?
ਅਸੀਂ ਵੋਟਾਂ ਕਟਵਾਉਣ ਵਾਸਤੇ ਗਏ ਸੀ ਅਸੀਂ।